ਵਾਲੇ ਜਸਵਿੰਦਰ ਸਿੰਘ ਜੀ, ਉਹਨਾਂ ਦਾ ਸਾਰੀਆਂ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਯੋਗਦਾਨ ਪਾ ਰਹੇ ਹੈ ਇਸ ਵੱਡੇ ਕੱਪ ਲਈ। ਅਮਨ ਲੰਬੜ ਤੇ ਗੁਰਦਿੱਤ ਦੇ ਦਰਮਿਆਨ ਇਸ ਵੇਲੇ ਪਈ ਹੋਈ ਟੱਕਰ, ਐਨ ਮਮੇਲਾ ਕਹਿੰਦੇ ਸਿਰੇ ਦਾ ਮੇਰੇ ਵੀਰੋ, ਔਰ ਵੱਡੇ ਸਟਾਰ ਜਿਹੜੇ ਭਿੜ ਰਹੇ ਹੈ, ਦੁਨੀਆ ਆਨੰਦ ਮਾਣ ਰਹੀ ਹੈ। ਸਾਹਮਣੇ ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਅਮਨ ਲੰਬੜ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਤੇ ਸ਼ਿਵ ਜੋਧਿਆਂ ਵਾਲਾ ਗੱਲ ਕਰ ਰਿਹਾ ਹੈ।
ਲਓ ਗੁਰਲਾਲ ਕਹਿੰਦੇ ਖਡੂਰ ਸਾਹਿਬ ਦੀ ਧਰਤੀ ਦਾ ਅਗਲੀ ਰੇਡ ਪਾਉਣ ਦੇ ਵਾਸਤੇ ਵਧਿਆ ਕਿ ਲਾਲਾਂ ਵਿੱਚੋਂ ਲਾਲ ਬੁਰਜ ਲਾਹੌਰ ਦਾ ਬਾਜਾ ਬਾਜਾ। ਲਓ ਸਾਹਮਣੇ ਪਾਸੇ ਸ਼ੈਲੀ ਕਾਸਪੁਰ ਕਾਸ਼ੀਪੁਰੀ ਆ ਮੇਰੇ ਵੀਰੋ, ਕਰਦਾ ਟਰਾਈ ਤੇ ਗੁਰਲਾਲ ਇੱਕ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ। ਇਹ ਹੈ ਗੁਰਲਾਲ ਖਡੂਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ, ਲੱਖੇ ਮੁਲਤਾਨੀ ਦਾ ਵੀਰ ਆ, ਸੋਨੀ ਮੁਲਤਾਨੀ ਜੀ ਯੂਕੇ ਵਾਲੇ ਤੇ ਨਾਲ ਸਾਡੇ ਅਮਰਤ ਯੂਕੇ ਤੋਂ ਮੇਰੇ ਵੀਰੋ ਮੁਲਤਾਨੀ, ਇਹ ਸੋਨੀ ਮੁਲਤਾਨੀ ਦੇ ਬੇਟੇ ਨੇ। ਅਮਰਤ ਮੁਲਤਾਨੀ ਯੂਕੇ ਤੋਂ ਲਾਈਵ ਜਿਹੜੇ ਹੋਣਗੇ, ਸੋਨੀ ਮੁਲਤਾਨੀ ਜੀ ਇੰਗਲੈਂਡ ਤੋਂ ਆਏ ਹੋਏ ਹੈ। ਲਓ ਸਾਹਮਣੇ ਪਾਸੇ ਗੁਰਦਿੱਤ ਨਾਲ ਕਰ ਮੁਕਾਬਲਾ, ਨਿੱਕਾ ਨਦੋੜ ਦੀ ਧਰਤੀ ਦਾ ਇੱਕ ਹੋਰ ਨੰਬਰ ਦਾ ਵਾਧਾ ਕਰ ਗਿਆ ਹੈ। ਆ ਬੱਬਰ ਸ਼ੇਰ ਨੂੰ ਖਡੂਰ ਸਾਹਿਬ ਦੇ ਕਬੱਡੀ ਕੱਪ ਤੇ ਮੇਰੇ ਵੀਰੋ ਸਕਾਰਪੀਓ ਗੱਡੀ ਮਾਨ ਸਨਮਾਨ ਦੇ ਵਿੱਚ ਮਿਲੀ ਹੈ। ਰੇਸ਼ਮ ਭਲਵਾਨ ਜਾਮਾ ਰਾਏ, ਜਿਹਦੇ ਉੱਤੇ ਮਾਣ ਕਰਦਾ ਰਾਜ ਜਾਮਾ ਰਾਏ ਯੂ ਐਸ ਏ ਵਾਲਾ, ਮਾਣ ਕਰਦਾ ਮੇਰੇ ਵੀਰੋ ਸਾਡੇ ਭਾਗਦੀਪ ਯੂ ਐਸ ਏ ਵਾਲੇ। ਪਰ ਦੂਸਰੇ ਪਾਸੇ ਕਹਿੰਦੇ ਪਹਾੜ ਵਰਗਾ ਰੇਡਰ ਜਾਫੀ ਨੇ ਥਲ ਥਲ ਲਿਆ ਹੈ, ਜਾਫੀ ਨੇ ਸੁੱਟ ਲਿਆ ਹੈ।
ਇਹ ਧਾਲੀਵਾਲ ਪਰਿਵਾਰ ਦਾ ਗੁਰਦੀਪ ਸਿੰਘ ਹੈ ਮੇਰੇ ਵੀਰੋ, ਗੁਰਦੀਪ ਮਾਧੋਪੁਰ ਪਿੰਡ ਹੈ ਇਸ ਨਾਲ।
ਸਾਡੇ ਇਲਾਕੇ ਨੂੰ ਅਹ, ਵਿੱਦਿਆ ਦਾ ਦਾਨ ਕਰਕੇ ਗਏ ਨੇ, ਅਸੀਂ ਉਹਨਾਂ ਨੂੰ ਵੀ ਸਲਾਮ ਤੇ ਸਲੂਟ ਕਰਦੇ ਹਾਂ ਔਰ ਇਦਾਂ ਹੀ ਕਰਦੇ ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਿੱਥੇ ਵੀ ਬੈਠੇ ਨੇ, ਉਹ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ ਫਿੱਡਾ, ਅਰਜਨਾ ਅਵਾਰਡੀ, ਉਹਨਾਂ ਦਾ ਮਾਨ ਸਨਮਾਨ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਸਾਹਿਬ ਨਾਲ, ਮਾਨ ਸਿੰਘ ਜੀ ਸਰਪੰਚ ਸਾਹਿਬ, ਸਾਡੇ ਸ਼ਿੰਦਾ ਜੀ ਨਾਲ। ਕਹਿੰਦੇ ਵੀ ਮਾਨ ਸਨਮਾਨ ਜਿਹੜਾ ਇੱਕੀ ਹਜ਼ਾਰ ਰੁਪਈਆ ਵੀ ਦੇਣਾ ਹੈ, ਕਿਉਂਕਿ ਕਬੱਡੀ ਦੇ ਵਿੱਚ ਪੈਸਾ ਲਿਆਉਣ ਦੇ ਵਿੱਚ ਖਹਿਰਾ ਸਾਹਿਬ ਦਾ ਵਿਸ਼ੇਸ਼ ਮਾਨ ਸਨਮਾਨ ਹੋ ਰਿਹਾ ਹੈ। ਇੱਕ ਵਾਰ ਫਿਰ ਤੋਂ ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀ ਆਇਆਂ ਨੂੰ ਆਖਦਾ ਹੈ। ਸੋ ਉਹਨਾਂ ਨੇ ਆਪਣੇ ਬਹੁਤ ਹੀ ਕੀਮਤੀ ਸਮੇਂ।